Hello guys, welcome or welcome back to our new vlog. ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੈਂ ਵਧੀਆ। ਇੱਥੇ ਟਾਈਮ ਹੋ ਚੁੱਕਿਆ ਜੀ ਸਾਢੇ ਪੰਜ ਵਜੇ ਦਾ। ਹੁਣ ਆਪਾਂ ਪੀਂਦੇ ਹਾਂ ਚਾਹ। ਪਹਿਲਾਂ ਆਪਾਂ ਪੀਵਾਂਗੇ ਪਾਣੀ। ਪਾਣੀ ਮੈਂ ਰੱਖ ਲਿਆ ਸੀਗਾ, ਇੱਕ ਪਾਸੇ ਰੱਖ ਰੱਖੀ ਆਪਾਂ ਚਾਹ। ਡੈਡੀ ਜੀ ਨੂੰ ਫੜਾ ਕੇ ਚਾਹ, ਆਪਾਂ ਵੀ ਪਾਈ ਆਪਣੇ ਵਾਸਤੇ ਚਾਹ। ਚਾਹੇ ਕਿੰਨੀ ਵੀ ਗਰਮੀ ਹੋਵੇ, ਚਾਹ ਨਹੀਂ ਛੱਡਣੀ, ਕਿਉਂਕਿ ਆਪਣੇ 'ਚ ਚਾਹ ਨਾਲ ਐਨਰਜੀ ਆਉਂਦੀ ਆ। ਆਪਾਂ ਚੁੱਕਿਆ ਗਲਾਸ ਤੇ ਤੁਰ ਪਏ ਆਪਣੇ ਰੂਮ ਵੱਲ ਨੂੰ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਵੇਰ ਦਾ ਵਿਊ ਦਿਖਾਉਂਦੀ ਹਾਂ। ਮਾਰਨਿੰਗ ਦਾ ਟਾਈਮ ਮੈਨੂੰ ਬਹੁਤ ਪਸੰਦ ਆ, ਕਿਉਂਕਿ ਸਵੇਰੇ ਸਵੇਰੇ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ। ਅੱਜ ਆਪਾਂ ਜਲਦੀ ਉੱਠ ਗਏ। ਵੀਰ ਅਤੇ ਉਸਦੇ ਪਾਪਾ ਜੀ ਸੁੱਤੇ ਪਏ ਨੇ। ਇੰਨੇ ਮੈਂ ਚਾਹ ਨੂੰ ਰੱਖਿਆ ਠੰਡੀ ਹੋਣ ਲਈ। ਜਿੰਨੇ ਟਾਈਮ 'ਚ ਚਾਹ ਹੁੰਦੀ ਹੈ ਠੰਡੀ, ਉਨੇ ਟਾਈਮ 'ਚ ਮੈਂ ਸੋਫਿਆਂ ਦੀ ਕਰਦੀ ਹਾਂ ਥੋੜ੍ਹੀ ਬਹੁਤੀ ਡਸਟਿੰਗ। ਇੰਨੇ ਹੀ ਕੰਮ 'ਚ ਮੈਨੂੰ ਗਰਮੀ ਲੱਗਣ ਲੱਗ ਗਈ। ਇੰਨੇ ਨੂੰ ਉਹ ਚਾਹ ਠੰਡੀ ਹੋ ਗਈ। ਗਰਮੀ ਦੇ ਬਾਵਜੂਦ ਵੀ ਮੈਂ ਨਜ਼ਾਰੇ ਨਾਲ ਪੀਤੀ ਚਾਹ। ਲਾਡੋ ਵੀ ਲੇਜ਼ੀ ਹੋ ਚੁੱਕੀ ਹੈ ਅੱਜ ਕੱਲ੍ਹ, ਉਹ ਵੀ ਲੇਟ ਉੱਠਦੀ ਆ। ਚਾਹ ਪੀਣ ਨਾਲ ਆਪਣੀ ਐਨਰਜੀ ਹੋ ਗਈ ਡਬਲ। ਇਸੇ ਐਨਰਜੀ ਨਾਲ ਕੱਪੜੇ ਤੈਅ ਮਾਰਨੇ ਸ਼ੁਰੂ ਕਰ ਦਿੱਤੇ।
ਗਰਮੀ ਕਾਰਨ ਇਸ ਵਾਰ ਇੱਕ ਹੋਰ ਨਵਾਂ ਨਾਈਟ ਸੂਟ ਲਿਆ ਆਈ ਮੈਂ, ਕਿਉਂਕਿ ਪਿਓਰ ਕਾਟਨ ਫੈਬਰਿਕ ਹੈ, ਜਿਸ ਨਾਲ ਮੈਨੂੰ ਕੰਫਰਟੇਬਲ ਫੀਲ ਹੁੰਦਾ, ਇੰਨੀ ਗਰਮੀ ਨਹੀਂ ਫੀਲ ਹੁੰਦੀ। ਕੱਪੜੇ ਤੈਅ ਮਾਰਤੇ। ਕੱਪੜਿਆਂ ਨੂੰ ਵੀ ਨਾਲ ਦੀ ਨਾਲ ਹੀ ਸੰਭਾਲਣਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਇਹਨਾਂ ਦਾ ਖਿਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਹੈ। ਨਾਲ ਦੀ ਨਾਲ ਪ੍ਰੈਸ ਕਰਨੇ ਚਾਹੀਦੇ ਹੈ, ਨਾਲ ਦੀ ਨਾਲ ਤੈਅ ਮਾਰਨੀ ਚਾਹੀਦੀ ਹੈ, ਨਹੀਂ ਬਾਅਦ ਦੇ ਵਿੱਚ ਇੱਧਰ ਉੱਧਰ ਖਿਲਰੇ ਰਹਿੰਦੇ ਨੇ। ਕੱਪੜੇ ਤੈਅ ਮਾਰ ਕੇ ਆਪਾਂ ਇਸ ਰੂਮ ਦੀ ਵੀ ਕੀਤੀ ਡਸਟਿੰਗ। ਕੰਮਾਂ ਕਾਰਾਂ ਕਰਕੇ ਮੈਂ ਇੰਨੀ ਬਿਜ਼ੀ ਹੋ ਗਈ ਕਿ ਦੇਖਿਆ ਨਹੀਂ ਕੈਮਰੇ ਅੱਗੇ ਚਾਰਜਰ ਦੀ ਕੇਬਲ ਲਟਕ ਰਹੀ ਆ। ਨਾਲ ਦੀ ਨਾਲ ਹੀ ਲਗਾਇਆ ਆਪਾਂ ਝਾੜੂ, ਆਪਣੇ ਰੂਮ ਦੇ ਵਿੱਚ ਆ ਗਏ। ਫਿਰ ਆਪਾਂ ਆਪਣੇ ਰੂਮ ਦੇ ਵਿੱਚ ਡਰੋਜ਼ ਦੀ ਕੀਤੀ ਫਰੋਲਾ ਫਰਾਲੀ, ਵੇਸਟ ਮਟੀਰੀਅਲ ਕੱਢਿਆ ਡਰੋਜ਼ ਤੋਂ ਬਾਹਰ। ਮੈਂ ਹਾਲੇ ਡਰੋਰ ਸਾਫ਼ ਹੀ ਕੀਤੇ ਸੀ, ਵੀਰ ਵੀ ਉੱਠਣ ਲਈ ਹੋ ਗਈ ਸੀ ਤਿਆਰ। ਵੀਰ ਨੂੰ ਪਿਆਰ ਨਾਲ ਸਵਾ ਦਿੱਤਾ। ਅਗਰ ਵੀਰ ਉੱਠੀ ਤਾਂ ਸਾਰੇ ਕੰਮ ਅੱਧ ਵਿਚਾਲੇ ਰਹਿ ਜਾਣੇ ਆ।
ਇਸ ਕਰਕੇ ਅੱਜ ਮੈਂ ਜਲਦੀ ਉੱਠੀ ਕਿ ਵੀਰ ਦੇ ਸੌਂਦੇ ਸੌਂਦੇ ਮੈਂ ਆਪਣਾ ਸਾਰਾ ਕੰਮ ਨਿਬੇੜ ਲਵਾਂ, ਝਾੜੂ ਵਗੈਰਾ ਕੱਢ ਲਵਾਂ। ਇੰਨੀ ਗਰਮੀ ਵਿੱਚ ਕੰਮ ਕਰਨ ਦੀ ਬਿਲਕੁਲ ਵੀ ਹਿੰਮਤ ਨਹੀਂ ਹੁੰਦੀ, ਪਰ ਐਵੇਂ ਹੁੰਦਾ ਕਿ ਸਾਰੇ ਕੰਮ ਨਿਬੇੜ ਬੈਠ ਜਾਈਏ। ਝਾੜੂ ਕੱਢਦੇ ਕੱਢਦੇ ਦੀਪ ਜੀ ਵੀ ਉੱਠ ਗਏ। ਫਿਰ ਆਪਾਂ ਦੀਪ ਜੀ ਲਈ ਲੈ ਕੇ ਗਏ ਚਾਹ ਪਾਣੀ। ਨਾਲ ਦੀ ਨਾਲ ਮੈਂ ਆਪਣੀ ਚਾਹ ਪਾ ਲਈ ਕਿ ਚਾਹ ਪੀਣ ਨਾਲ ਮੈਨੂੰ ਥੋੜ੍ਹਾ ਬਹੁਤਾ ਰਿਲੈਕਸ ਫੀਲ ਹੁੰਦਾ। ਆਪਾਂ ਗਏ ਬਾਹਰਲੀ ਸਾਈਡ, ਉੱਥੇ ਵੀ ਆਪਾਂ ਕੂੜਾ ਕਰਕਟ ਇਕੱਠਾ ਕਰਕੇ ਉਹਨੂੰ ਜਲਾ ਦਿੱਤਾ ਅਤੇ ਬਾਕੀ ਜਿਹੜਾ ਰਹਿੰਦ ਖੂੰਹਦ ਸੀ ਉਹਨੂੰ ਡਸਟਬਿਨ ਦੇ ਵਿੱਚ ਪਾ ਦਿੱਤਾ। ਜਲਦੀ ਦੇ ਵਿੱਚ ਹੀ ਲਗਾਇਆ ਪੋਚਾ। ਅੱਜ ਤਾਂ ਇੰਨੀ ਗਰਮੀ ਹੈ ਕਿ ਟੈਂਪਰੇਚਰ ਚੁਤਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਿਆ ਹੈ। ਕਿਚਨ ਦੀ ਵੀ ਕਰੀ ਸਫਾਈ। ਅੱਜ ਕੱਲ੍ਹ ਗਰਮੀ ਦੀ ਵਜ੍ਹਾ ਨਾਲ ਸ਼ੂਟ ਕਰਨ ਦਾ ਮਨ ਹੀ ਨਹੀਂ ਕਰਦਾ। ਦੇਖਣ ਵਿੱਚ ਤਾਂ ਬਲੌਗ ਬਣਾਉਣਾ ਬਹੁਤ ਸੌਖਾ ਲੱਗਦਾ, ਕਦੇ ਕੈਮਰਾ ਇੱਧਰ ਰੱਖਣਾ, ਉੱਧਰ ਰੱਖਣਾ ਬਹੁਤ ਹੀ ਡਿਫੀਕਲਟ ਹੋ ਜਾਂਦਾ। ਫਿਰ ਐਡੀਟਿੰਗ ਵਿੱਚ ਘੱਟੋ ਘੱਟ ਦੋ ਤਿੰਨ ਘੰਟੇ ਲੱਗ ਜਾਂਦੇ ਨੇ। ਇਸ ਕਾਰਨ ਮੂਡ ਹੀ ਨਹੀਂ ਹੁੰਦਾ ਬਲੌਗ ਬਣਾਉਣ ਨੂੰ। ਤਾਂ ਮੈਂ ਬਲੌਗ ਥੋੜ੍ਹੇ ਥੋੜ੍ਹੇ ਦਿਨਾਂ ਦੇ ਗੈਪ ਨਾਲ ਬਣਾਉਂਦੀ ਹਾਂ। ਜੂਨ ਮੰਥ ਦੇ ਵਿੱਚ ਕੋਸ਼ਿਸ਼ ਕਰਾਂਗੀ ਕਿ ਸਵੇਰੇ ਮੈਂ ਨੌ ਵਜੇ ਬਲੌਗ ਅਪਲੋਡ ਕਰਿਆ ਕਰਾਂ। ਕਿਚਨ ਦੇ ਕੰਮ ਨਿਬੇੜਨ ਦੇ ਵਿੱਚ ਇੱਕ ਡੇਢ ਘੰਟਾ ਲੱਗਦਾ, ਪਰ ਫਿਰ ਵੀ ਮੈਂ ਕੰਮ ਨਿਬੇੜ ਲਏ, ਸਾਰੇ ਕੰਮ ਫਿਨਿਸ਼ ਕਰੇ, ਖਾਈ ਰੋਟੀ। ਆਪਾਂ ਕਰ ਲਿਆ ਬਾਥ। ਫਿਰ ਆਪਾਂ ਡੇਲੀ ਰੂਟੀਨ ਮੇਕਅਪ ਕੀਤਾ। ਇਹ ਹੇਅਰ ਸਟਾਈਲ ਮੇਰਾ ਫੇਵਰੇਟ ਹੇਅਰ ਸਟਾਈਲ ਹੈ, ਸਿੰਪਲ ਤੇ ਸੋਬਰ ਹੈ। ਫਿਰ ਆਪਾਂ ਕੱਪੜਿਆਂ 'ਤੇ ਕਰੀ ਪ੍ਰੈਸ। ਇੰਨੀ ਗਰਮੀ ਵਿੱਚ ਇਹੀ ਮਨ ਕਰਦਾ ਕਿ ਜਲਦੀ ਜਲਦੀ ਕੰਮ ਨਿਬੇੜ ਲਈਏ, ਏਸੀ ਵਾਲੇ ਰੂਮ ਵਿੱਚ ਚਲੇ ਜਾਈਏ। ਆਪਾਂ ਲਗਾਇਆ ਐਲ ਈ ਡੀ ਤੇ ਵੀਰ ਨੂੰ ਵੀ ਪਾਣੀ ਪਿਆਇਆ ਤੇ ਵੀਰ ਨਾਲ ਵੀ ਮੈਨੂੰ ਟਾਈਮ ਸਪੈਂਡ ਕਰਨਾ ਪੈਂਦਾ। ਇਸ ਨਾਲ ਬੱਚੇ ਸਭ ਨਾਲ ਘੁਲਣਾ ਮਿਲਣਾ ਸਿੱਖਦੇ ਨੇ। ਅਗਰ ਬੱਚਿਆਂ ਨਾਲ ਟਾਈਮ ਸਪੈਂਡ ਨਾ ਕੀਤਾ ਜਾਵੇ ਤਾਂ ਉਹਨਾਂ ਦਾ ਮੂਡ ਚਿੜਚਿੜਾ ਹੋ ਜਾਂਦਾ। ਫਿਰ ਆਪਾਂ ਕੀਤਾ ਦੋ ਤੋਂ ਤਿੰਨ ਘੰਟੇ ਰੈਸਟ। ਰੈਸਟ ਕਰਨਾ ਵੀ ਜ਼ਰੂਰੀ ਹੈ, ਜਿਸ ਨਾਲ ਸਾਨੂੰ ਸਾਡੀ ਸਿਹਤ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੈ। ਮੈਂ ਕੱਟੀ ਸਬਜ਼ੀ। ਸਬਜ਼ੀ ਬਣਾਉਣੀ ਆਪਾਂ ਚੱਪਣ ਕੱਦੂਆਂ ਦੀ। ਚੱਲੇ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਜਾ ਕੇ ਆਪਾਂ ਤੜਕਾ ਤਿਆਰ ਕਰ ਲਿਆ। ਫਿਰ ਆਪਾਂ ਸਬਜ਼ੀ ਨੂੰ ਤੜਕੇ ਦੇ ਵਿੱਚ ਪਾਇਆ।
ਆਪਾਂ ਚੱਲੇ ਰੂਮ 'ਚ। ਇੰਨੇ ਨੂੰ ਮੰਮੀ ਨੇ ਸਭ ਲਈ ਗੋਲ ਗੱਪੇ ਮੰਗਾਏ। ਗੋਲ ਗੱਪੇ ਖਾ ਕੇ ਬਹੁਤ ਮਜ਼ਾ ਆ ਗਿਆ। Then ਆਪਾਂ ਕੀਤੀ ਥੋੜ੍ਹੀ ਬਹੁਤੀ ਐਡੀਟਿੰਗ। ਹੁਣ ਆਪਾਂ ਕਰਦੇ ਹਾਂ ਡਿਨਰ ਦੀ ਤਿਆਰੀ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਦਿਨ ਦੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਬਿਲਕੁਲ ਬਾਹਰ ਨਾ ਜਾਇਆ ਕਰੋ। ਜਿਨ੍ਹਾਂ ਦਾ ਤਾਂ ਜਮੀ ਨਹੀਂ ਸਰਦਾ, ਉਹਨਾਂ ਦਾ ਤਾਂ ਜਾਣਾ ਬਣਦਾ ਹੀ ਹੈ ਅਤੇ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਿਆ ਕਰੋ। ਡਿਨਰ ਦੀ ਤਿਆਰੀ ਤੋਂ ਬਾਅਦ ਫਿਰ ਆਪਾਂ ਕਿਚਨ ਦੀ ਕੀਤੀ ਥੋੜ੍ਹੀ ਬਹੁਤੀ ਸਫਾਈ। ਸਫਾਈ ਕਰਨਾ ਵੀ ਜ਼ਰੂਰੀ ਹੈ। ਕਿਚਨ ਦੀ ਸਫਾਈ ਤੋਂ ਬਾਅਦ ਫਿਰ ਮੈਂ ਇੱਕ ਬਾਊਲ ਲਿਆ, ਬਾਊਲ ਦੇ ਵਿੱਚ ਲੱਸੀ ਨੂੰ ਵੀ ਤਿਆਰ ਕਰ ਲਿਆ, ਕਿਉਂਕਿ ਰੋਟੀ ਨਾਲ ਲੱਸੀ ਜ਼ਿਆਦਾ ਵਧੀਆ ਲੱਗਦੀ ਆ। ਫਿਰ ਆਪਾਂ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਆ ਗਏ ਆਪਦੇ ਰੂਮ ਦੇ ਵਿੱਚ, ਏਸੀ ਵਗੈਰਾ ਲਗਾਇਆ ਅਤੇ ਵੀਰ ਨੂੰ ਵੀ ਸਵਾ ਦਿੱਤਾ। ਇੱਥੇ ਕਰਦੇ ਹਾਂ ਅੱਜ ਦੇ ਬਲੌਗ the and. ਅਗਰ ਬਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।